ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਮਾਮਲਾ ਆਇਆ ਤੁਹਾਡੇ ਕੋਲੇ, ਜਿਹੜੇ ਕਿ ਦੋ ਡੀਐਸਪੀ ਸਾਹਿਬ ਆਏ ਨੇ ਤੇ ਇੱਕ ਹੌਲਦਾਰ ਨੇ?
ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ।
ਹੂੰ।
ਅਤੇ ਸਾਡੇ ਕੋਲ ਰਿਕਾਰਡ ਮੁਤਾਬਕ ਜੀ ਅਜੇ ਦੋ ਪੁਲਿਸ ਆਫੀਸ਼ੀਅਲ ਆਏ ਸੀਗੇ ਜੀ, ਜਿਨ੍ਹਾਂ ਦੇ ਦੱਸਣ ਮੁਤਾਬਕ ਜਿਉਂਦ ਪਿੰਡ ਵਿਖੇ ਕੋਈ ਕੁੱਟਮਾਰ ਦਾ ਕੁੱਟਮਾਰ ਦੀ ਘਟਨਾ ਵਾਪਰੀ ਸੀ। ਉਸ ਘਟਨਾ ਨਾਲ ਰਿਲੇਟਡ ਉਹ ਸਾਡੇ ਕੋਲ ਆਏ ਸੀਗੇ। ਉਹਨਾਂ ਦੀ ਬਣਦੀ ਜਿਹੜੀ ਮੈਡੀਕੋ ਲੀਗਲ ਕਾਰਵਾਈ ਉਹ ਕਰ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਆਪਣੇ ਇਲਾਜ ਸੰਬੰਧੀ ਕਿਸੇ ਪ੍ਰਾਈਵੇਟ ਹਸਪੀਟਲ ਚਲੇ ਗਏ ਜੀ।
ਕੀ ਕੰਡੀਸ਼ਨ ਸੀ ਉਹਨਾਂ ਦੀ?
ਕ ਕੰਡੀਸ਼ਨ ਤਾਂ ਜੀ ਮੈਡੀਕੋ ਲੀਗਲ ਸੀਗੇ, ਇਸ ਕਰਕੇ ਸੱਟਾਂ ਬਾਰੇ ਤਾਂ ਮੈਂ ਜ਼ਿਆਦਾ ਜਾਣਕਾਰੀ ਤੁਹਾਨੂੰ ਨਹੀਂ ਦੇ ਸਕਦਾ, ਪਰ ਉਹ ਵੈਸੇ ਉਹਨਾਂ ਦੀ ਕੰਡੀਸ਼ਨ ਸਥਿਰ ਸੀਗੀ ਜੀ।
ਹੂੰ। ਤੇ ਕਿੰਨੇ ਵਜੇ ਟਾਈਮ ਤੇ ਆਏ ਸਰ, ਟਾਈਮਿੰਗ?
ਜਿਹੜੇ ਪਹਿਲੇ ਪੁਲਿਸ ਆਫੀਸਰ ਸੀਗੇ ਜੀ, ਸਾਡੇ ਕੋਲ ਲਗਭਗ ਡੇਢ ਕੁ ਵਜੇ ਦੇ ਟਾਈਮ 'ਤੇ ਆਏ ਸੀਗੇ ਅਤੇ ਦੂਜੇ ਜਿਹੜੇ ਸੀ ਸਾਡੇ ਕੋਲ ਸਾਢੇ ਤਿੰਨ ਚਾਰ ਵਜੇ ਆਏ ਸੀਗੇ ਜੀ।
ਦੋਨੋਂ ਪ੍ਰਾਈਵੇਟ ਹਸਪੀਟਲ ਚ?
ਹਾਂਜੀ, ਦੋਨੋਂ ਪ੍ਰਾਈਵੇਟ ਹਸਪੀਟਲ ਚਲੇ ਗਏ ਜੀ।
ਸੱਟਾਂ ਸੁੱਟਾਂ ਕਿੰਨੀ ਕੋਈ ਜ਼ਿਆਦਾ ਦੱਸ ਸਕਦੇ?
ਨਹੀਂ, ਕੋਈ ਜ਼ਿਆਦਾ ਸੱਟਾਂ ਨਹੀਂ ਸੀ ਲੱਗ ਰਹੀਆਂ। ਬਾਕੀ ਹਜੇ ਉਹਨਾਂ ਦੇ ਐਕਸਰੇ ਹੋਣੇ ਅਤੇ ਸਕੈਨ ਹੋਣੇ ਬਾਕੀ ਨੇ ਜੀ, ਉਸ ਤੋਂ ਬਾਅਦ ਹੀ ਚੰਗੀ ਤਰ੍ਹਾਂ ਸੱਟਾਂ ਦੀ ਰਾਏ ਦਿੱਤੀ ਜਾ ਸਕਦੀ ਹੈ।